ਮੈਂ ਨਾਹੀ ਪ੍ਰਭ ਸਭ ਕਿਛ ਤੇਰਾ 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਸੰਗ ਜਾ ਕਾ ਮਨ ਸੀਤਲ, ਸੋ ਜਾਣੈ ਸਗਲੀ ਠਾਂਡੀ। ਹਉਮੈ ਰੋਗ ਜਾ ਕਾ ਮਨ ਵਿਆਪਤ, ਸੋ ਜਨਮ ਮਰੈ ਬਿਲਲਾਤੀ। ਪਿਆਰਿਓ, ਅੱਜ ਸੰਸਾਰ ਦੀ ਹਾਲਤ ਇਹ ਹੈ, ਬਿਲਲਾਤੀ, ਬਿਲਲਾ ਰਿਹਾ ਹੈ, ਚੀਕਾਂ ਮਾਰ ਰਿਹਾ ਹੈ, ਦੁਖੀ ਹੋ ਰਿਹਾ ਹੈ। ਕਿਉਂ? ਕਿਉਂਕਿ ਹਉਮੈ ਦਾ ਰੋਗ ਬਹੁਤ ਉੱਚਾ ਪਹੁੰਚ ਗਿਆ, ਉੱਚੀ ਸਟੇਜ ਤੇ ਪਹੁੰਚ ਗਿਆ ਹਉਮੈ ਦਾ ਰੋਗ। ਹੁਣ ਇਹਦਾ ਇਲਾਜ ਨਹੀਂ ਹੋ ਰਿਹਾ, ਚੀਕਾਂ ਮਾਰ ਰਿਹਾ ਹੈ। ਖੇਲ ਹੈ ਪਰਮੇਸ਼ਰ ਦੀ, ਹੈ ਇਹ ਖੇਲ, ਪਰ ਖੇਲ ਹੈ ਇਹ ਗਿਆਨ ਵਾਲਿਆਂ ਵਾਸਤੇ। ਜਿਹਨੂੰ ਗਿਆਨ ਹੋ ਗਿਆ ਉਹਨੂੰ ਪਤਾ ਖੇਲ ਹੈ। ਖੇਲ ਹੈ ਇਹ ਪਰਮੇਸ਼ਰ ਵਾਸਤੇ, ਜਿਹਨੇ ਰਚਨਾ ਰਚੀ ਹੈ, ਪਰ ਇਸ ਅਗਿਆਨੀ ਮਨੁੱਖ ਵਾਸਤੇ ਖੇਲ ਨਹੀਂ ਹੈ। ਇਹਦੀ ਹਾਲਤ ਵੇਖ ਲਓ ਕੀ ਹੋ ਰਹੀ ਹੈ। ਤੁਸੀਂ ਟੈਲੀਵਿਜ਼ਨ ਦਾ ਬਟਨ ਦੱਬੋ, ਮੋਬਾਈਲ ਫੋਨ ਤੇ ਸੋਸ਼ਲ ਮੀਡੀਆ ਚੈੱਕ ਕਰੋ, ਕਿਤੇ ਹੈ ਸ਼ਾਂਤੀ, ਕਿਤੇ ਹੈ ਆਰਾਮ, ਕਿਤੇ ਪੀਸ ਹੈ? ਰੈਸਟ ਇਨ ਪੀਸ ਕਹਿੰਦਾ, ਸ਼ਾਂਤੀ ਚ ਰੈਸਟ ਕਰੋ ਕਹਿੰਦੇ, ਸ਼ਾਂਤੀ ਨਾਲ ਰਹੋ, ਰੈਸਟ ਇਨ ਪੀਸ। ਉਹ ਨਹੀਂ ਮਿਲੇਗੀ। ਮਰਨ ਤੋਂ ਬਾਅਦ ਵੀ ਸ਼ਾਂਤੀ ਨਹੀਂ ਹੈ ਇਹਨੂੰ, ਇਹ ਬਿਲਲਾਉਂਦਾ ਹੀ ਹੈ। ਸੋ ਜਨਮ ਮਰੈ ਬਿਲਲਾਤੀ, ਹਉਮੈ ਰੋਗ ਜਾ ਕਾ ਮਨ ਵਿਆਪਤ। ਵਿਆਪ ਗਿਆ ਰੋਗ ਹਉਮੈ ਦਾ ਇਹਨੂੰ। ਹੁਣ ਉਸ ਹਉਮੈ ਦੇ ਵਿੱਚ ਹੁਣ ਕਈ ਕੁਛ ਹੈ। ਹਉਮੈ ਦੇ ਜਿਹੜੇ ਦੋ ਵੱਡੇ ਜਰਨੈਲ ਨੇ ਹਉਮੈ ਦੇ, ਉਹ ਨੇ ਕਾਮ ਤੇ ਕ੍ਰੋਧ। ਕਾਮ ਕ੍ਰੋਧ ਨਗਰ ਬਹੁ ਭਰਿਆ।
ਕਾਮ ਔਰ ਕ੍ਰੋਧ ਦੋਨੇ ਵੱਡੇ ਧੁਰੰਧਰ ਸੂਰਮੇ ਹਉਮੈ ਦੇ, ਇਹ ਲਲਕਾਰੇ ਮਾਰਦੇ ਫਿਰਦੇ ਨੇ, ਕੂਕਾਂ ਹੀ ਮਾਰਦੇ ਫਿਰਦੇ ਨੇ। ਨਾਲ ਰਲ ਗਿਆ ਹੰਕਾਰ ਇਹਨਾਂ ਦੇ, ਨਾਲ ਫਿਰ ਲਾਲਚ ਵੀ ਆ ਗਿਆ, ਲੋਭ ਵੀ ਆ ਗਿਆ। ਤੇ ਇਹ ਹੁਣ ਜਿਵੇਂ ਨਗਰ ਸੁੰਨਾ ਹੋਵੇ ਨਾ ਤੇ ਚੋਰ ਉਚੱਕੇ ਭੱਜੇ ਫਿਰਦੇ ਗਲੀਆਂ 'ਚ, ਸੂਨੇ ਨਗਰ ਪਰੇ ਠੱਗ ਹਾਰੇ, ਇਹ ਹਾਲਤ ਹੈ ਇਸ ਵੇਲੇ। ਕੋਈ ਵੀ ਟਿਕ ਕੇ ਨਹੀਂ ਬਹਿ ਰਿਹਾ, ਕਿਸੇ ਨੂੰ ਵੀ ਸ਼ਾਂਤੀ ਨਹੀਂ ਹੈ। ਮੌਜੂਦਾ ਹਾਲਾਤਾਂ ਵਿੱਚ ਜੋ ਅਸੀਂ ਦੇਖ ਰਹੇ ਹਾਂ, ਕੱਚ ਧਰਮੀ, ਧਰਮ ਨੂੰ ਨਾ ਸਮਝਣ ਵਾਲੇ, ਝੰਡਿਆਂ ਵਾਲੇ ਵੀ ਦੁਖੀ ਨੇ, ਝੰਡੇ ਲਾਹੁਣ ਵਾਲੇ ਵੀ ਦੁਖੀ ਨੇ, ਝੰਡੇ ਚੜ੍ਹਾਉਣ ਵਾਲੇ ਵੀ ਦੁਖੀ ਨੇ, ਫੌਜੀ ਵੀ ਦੁਖੀ ਹੈ, ਪੁਲਿਸ ਵਾਲਾ ਵੀ ਦੁਖੀ ਹੈ, ਕਿਸਾਨ ਵੀ ਦੁਖੀ ਹੈ, ਸਰਕਾਰ ਵੀ ਦੁਖੀ ਹੈ, ਨੇਤਾ ਵੀ ਦੁਖੀ ਹੈ। ਕਿਉਂ? ਕਿਉਂਕਿ ਜਿਹੜਾ ਫੈਸਲਾ ਗੁਰੂ ਨੇ ਕਰ ਦਿੱਤਾ ਉਹ ਅਟਲ ਹੈ ਪਿਆਰਿਓ। ਹਉਮੈ ਰੋਗ ਜਾ ਕਾ ਮਨ ਵਿਆਪਤ, ਇਹ ਹਉਮੈ ਦਾ ਰੋਗ ਹੈ ਵੱਡਾ। ਮਨਾਂ ਦੇ ਅੰਦਰ ਇੰਨੀ ਕੁ ਅੱਗ ਬਲਦੀ ਹੈ, ਇੰਨਾ ਕੁ ਕ੍ਰੋਧ ਹੈ ਮਨੁੱਖ ਦੇ ਕਿ ਇੱਕ ਸੰਤ ਬ੍ਰਹਮ ਗਿਆਨੀ ਕਹਿ ਰਹੇ ਸੀ ਕਿ ਜੇਕਰ ਸਰਕਾਰ ਇਸ ਮਨੁੱਖ ਨੂੰ ਇੱਕ ਦਿਨ ਦੇ ਦੇਵੇ ਵੀ ਜੋ ਕਰਨਾ ਕਰ ਲੈ, ਤੈਨੂੰ ਕੋਈ ਸਜ਼ਾ ਨਹੀਂ, ਕੋਈ ਨਹੀਂ ਬਚੇਗਾ। ਇੰਨਾ ਕੁ ਵੈਰ ਲੈ ਕੇ ਤੁਰਿਆ ਫਿਰ ਤੁਰਿਆ ਫਿਰਦਾ ਮਨੁੱਖ, ਇੰਨੀ ਕੁ ਜ਼ਹਿਰ ਲੈ ਕੇ ਅੰਦਰ ਤੁਰਿਆ ਫਿਰਦਾ। ਜੇ ਕਹਿ ਦੇਵੇ ਵੀ ਕੋਈ ਕੇਸ ਦਰਜ ਨਹੀਂ ਹੋਏਗਾ, ਜੋ ਕਰਨਾ ਕਰ ਲਓ। ਕਾਮ ਤੇ ਕ੍ਰੋਧ ਦੋਨੇ ਘਰ ਘਰ ਵੜ ਜਾਣਗੇ ਯਾਰ। ਕਤਲੋ ਗਾਰਤ, ਬਲਾਤਕਾਰ, ਕੋਈ ਪਵਿੱਤਰ ਨਹੀਂ ਰਹੇਗਾ, ਕੋਈ ਬਚੇਗਾ ਹੀ ਨਹੀਂ। ਇਹ ਹਾਲਤ ਹੈ ਮਨੁੱਖ ਦੀ। ਸਾਰੇ ਹੀ ਰੋ ਰਹੇ ਨੇ। ਨਾਨਕ ਦੁਖੀਆ ਸਭ ਸੰਸਾਰ। ਉਦੋਂ ਵੀ ਰੋਂਦੇ ਸੀ, ਗੁਰੂ ਨਾਨਕ ਮਹਾਰਾਜ ਨੇ ਕਿਹਾ ਹੁਣ ਤਾਂ ਰੋਂਦੇ ਨਹੀਂ, ਹੁਣ ਤਾਂ ਧਾਹਾਂ ਮਾਰਦੇ, ਹੁਣ ਤਾਂ ਚੀਕਾਂ ਮਾਰਦੇ ਨੇ। ਦੁੱਖ ਆਉਂਦਾ ਹੈ, ਤਰਸ ਆਉਂਦਾ ਹੈ, ਦਇਆ ਆਉਂਦੀ ਹੈ ਹਾਲਤ ਦੇਖ ਕੇ ਮਨੁੱਖ ਦੀ।
ਵਕੀਲਾਂ ਕੋਲੇ ਜਾ ਕੇ ਦੇਖੋ, ਉਹ ਸੱਚ ਨੂੰ ਝੂਠ, ਝੂਠ ਨੂੰ ਸੱਚ ਬਣਾਉਣ ਵਾਸਤੇ ਆਪਣੀਆਂ ਫਾਈਲਾਂ ਤਿਆਰ ਕਰ ਰਹੇ ਨੇ, ਦਿਨ ਰਾਤ ਲੱਗੇ ਹੋਏ ਨੇ। ਪੈਸਾ ਮਿਲ ਰਿਹਾ ਉਹਨਾਂ ਨੂੰ ਅੰਨ੍ਹਾ। ਉਹ ਪੈਸਾ ਕਿੱਥੋਂ ਆਇਆ? ਉਹ ਵੀ ਦੋ ਨੰਬਰ ਦਾ। ਉਹ ਕਿਵੇਂ ਸੁੱਖ ਨਾਲ ਬਹਿ ਜਾਣਗੇ? ਅਦਾਲਤਾਂ ਭਰੀਆਂ ਪਈਆਂ ਨੇ, ਵਾਰੀ ਆਉਂਦੀ ਨਹੀਂ, ਤਰੀਕਾਂ ਤੇ ਤਰੀਕਾਂ ਪੈਂਦੀਆਂ ਨੇ, ਫੈਸਲੇ ਹੁੰਦੇ ਨਹੀਂ ਹੈ, ਫਰਸਟ੍ਰੇਟ ਹੋਏ ਫਿਰਦੇ ਨੇ, ਕਹਿੰਦੇ ਮਾਰ ਦਈਏ, ਕਤਲ ਕਰ ਦਈਏ, ਡਰ ਹੈ ਕਾਨੂੰਨ ਦਾ। ਸੋ ਪਿਆਰਿਓ, ਇਹ ਸੰਸਾਰ ਦਾ ਹਾਲ ਹੈ। ਜਿਹੜਾ ਪੁਤਿਨ ਹੈ ਉਹ ਵੀ ਚਾਹੁੰਦਾ ਹੈ ਕਿ ਮੈਂ ਬੰਬ ਸਿੱਟ ਕੇ ਸਾਰੇ ਸੰਸਾਰ ਨੂੰ ਖਤਮ ਕਰਦਾ। ਉਹਨੂੰ ਵੀ ਚਿੰਤਾ ਹੈ ਯੂ ਐਨ ਓ ਦੀ, ਉਹਨੂੰ ਵੀ ਥੋੜਾ ਦਬਾਅ ਹੈ। ਹਰੇਕ ਖੁੱਲ ਖੁੱਲ ਚਾਹੁੰਦਾ ਹੈ, ਛੁੱਟੀ ਚਾਹੁੰਦਾ, ਮੈਨੂੰ ਛੁੱਟੀ ਦਿਓ ਇੱਕ ਵਾਰੀ, ਮੈਂ ਕਰਕੇ ਦਿਖਾਵਾਂ। ਪਰ ਪਿਆਰਿਓ, ਸਰਕਾਰਾਂ ਦੇ ਤਾਂ ਕੰਟਰੋਲ 'ਚ ਇਹ ਹੈ ਨਹੀਂ, ਪਰ ਸਭ ਕੁਝ ਪਰਮੇਸ਼ਰ ਦੇ ਕੰਟਰੋਲ 'ਚ ਹੈ। ਉਹ ਤੋਂ ਕੰਟਰੋਲ ਤੋਂ ਬਾਹਰ ਨਹੀਂ ਹੁੰਦਾ ਕੋਈ ਵੀ। ਜੋ ਮਾਲਕ ਹੈ, ਸਿਰਜਣਹਾਰ ਹੈ, ਜਿਨਨੇ ਏਡੀ ਵਿਰਾਟ ਰਚਨਾ ਰਚੀ ਹੈ, ਕਰੋੜਾਂ ਬ੍ਰਹਮੰਡ ਰਚੇ ਨੇ, ਉਹਦੇ ਹੁਕਮ ਤੋਂ ਬਾਹਰ ਨਹੀਂ ਹੈ। ਉਹਦਾ ਪੂਰਾ ਪੂਰਾ ਕੰਟਰੋਲ ਹੈ ਇੱਕ ਇੱਕ ਮਨੁੱਖ ਤੇ, ਇੱਕ ਇੱਕ ਦਰਖਤ ਦੇ ਉੱਤੇ, ਇੱਕ ਇੱਕ ਕਿਣਕੇ ਉੱਤੇ ਉਹਦਾ ਕੰਟਰੋਲ ਹੈ, ਉਹ ਤੋਂ ਬਾਹਰ ਨਹੀਂ ਹੈ। ਇਸ ਗੱਲ ਦੀ ਇਹਨੂੰ ਸਮਝ ਨਹੀਂ ਆਉਂਦੀ। ਕਹਿੰਦਾ ਜੀ ਉਹਦੇ ਹੁਕਮ 'ਚ ਹੋ ਰਹੇ ਨੇ ਇਹ ਕਤਲ, ਇਹ ਇੰਨਾ ਕੁਝ ਹੋ ਰਿਹਾ। ਇਹਦੀ ਇਹਨੂੰ ਸਮਝ ਨਹੀਂ ਆਉਂਦੀ। ਜਿਹੜੇ ਸਮਝਣ ਵਾਲੇ ਸੀ, ਜਿਹੜੇ ਗਿਆਨਵਾਨ ਸੀ, ਉਹਨਾਂ ਦੇ ਸਾਹਮਣੇ ਪੰਤਾਲੀ ਲੱਖ ਬੰਦਾ ਮਰ ਗਿਆ ਲੜ ਕੇ ਮਹਾਭਾਰਤ ਦੇ ਯੁੱਗ ਵਿੱਚ, ਉਹਨੂੰ ਕੋਈ ਫਰਕ ਨਹੀਂ ਪਿਆ, ਕ੍ਰਿਸ਼ਨ ਨੂੰ ਕੋਈ ਫਰਕ ਨਹੀਂ ਪਿਆ। ਉਹ ਗਿਆਨਵਾਨ ਹੈ, ਪਤਾ ਹੈ ਕਿ ਇਸ ਮਨੁੱਖ ਦਾ ਅਸਲੀ ਸਰੂਪ ਕੀ ਹੈ, ਉਹਨੂੰ ਪਤਾ ਹੈ। ਜਿਹੜੇ ਮਨੁੱਖ ਨੂੰ ਪਤਾ ਹੈ ਕਿ ਮੇਰਾ ਅਸਲੀ ਸਰੂਪ ਕੀ ਹੈ, ਮੈਂ ਕੌਣ ਹਾਂ, ਮੇਰੇ ਤੋਂ ਕੋਈ ਖੋਹ ਨਹੀਂ ਸਕਦਾ, ਮੈਨੂੰ ਕੋਈ ਦੇ ਨਹੀਂ ਸਕਦਾ, ਮੈਨੂੰ ਕੋਈ ਘਾਟਾ ਪੈ ਨਹੀਂ ਸਕਦਾ, ਮੈਂ ਕੁਛ ਇੱਥੋਂ ਲੈ ਕੇ ਜਾ ਨਹੀਂ ਸਕਦਾ, ਮੈਂ ਤਾਂ ਸੰਪੂਰਨ ਹਾਂ। ਮੇਰੇ ਖੱਟਣ ਵਾਸਤੇ ਜਾਂ ਮੇਰਾ ਗਵਾਚਣ ਵਾਸਤੇ ਇਹ ਸੰਸਾਰ 'ਚ ਕੁਛ ਨਹੀਂ ਹੈ। ਮੈਂ ਤਾਂ ਸੰਪੂਰਨ ਹਾਂ, ਮੈਂ ਤਾਂ ਪੂਰਾ ਹਾਂ, ਮੈਂ ਤਾਂ ਆਨੰਦ ਹਾਂ।
ਉਹ ਤਾਂ ਹੈ ਪਿਆਰਿਓ ਸੁਖੀ। ਸੰਤ ਤਾਂ ਪਰਮੇਸ਼ਰ ਬਣ ਗਿਆ, ਜਾਂ ਸੰਤ ਹੈ ਉਹ ਤਾਂ ਪਰਪੱਕ ਹੋ ਗਿਆ। ਜਿਹੜਾ ਜਗਿਆਸੂ ਹੈ ਉਹ ਵੀ ਅਭਿਆਸ ਕਰਦਾ ਹੈ ਇਸ ਚੀਜ਼ ਦਾ, ਉਹ ਵੀ ਸੱਚੇ ਮਨੋਂ ਉਹਨੂੰ ਪਤਾ ਹੈ ਕਿ ਮੇਰੀ ਮੰਜ਼ਿਲ ਕੀ ਹੈ, ਉਹ ਵੀ ਵੱਧਦਾ ਜਾਂਦਾ ਹੌਲੀ ਹੌਲੀ ਉਧਰ ਨੂੰ। ਜਿਹੜੇ ਬਾਕੀ ਨੇ, ਜਿਹੜੇ ਨਹੀਂ ਆਉਂਦੇ ਇਸ ਰਸਤੇ ਤੇ, ਉਹਨਾਂ ਦਾ ਹਾਲ ਤਰਸਯੋਗ ਹੈ। ਕਾਮ ਕ੍ਰੋਧ ਨਗਰ ਬਹੁ ਭਰਿਆ, ਜਿਵੇਂ ਨਗਰ ਵਿੱਚ ਕੋਈ ਪਹਿਰੇਦਾਰ ਨਾ ਹੋਵੇ ਤੇ ਲੁਟੇਰੇ ਘੁੰਮਦੇ ਹੋਣ, ਇਹ ਹਾਲਤ ਹੈ। ਇਸ ਦੇਹੀ ਮੈਂ ਪੰਚ ਚੋਰ ਬਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਇਹਦੀ ਪੁਕਾਰ ਕੋਈ ਸੁਣਦਾ ਨਹੀਂ। ਪੁਕਾਰ ਕਿੰਨੇ ਸੁਣਨੀ ਹੈ? ਪੁਕਾਰ ਸੁਣਨੀ ਹੈ ਗੁਰੂ ਨੇ, ਪੁਕਾਰ ਸੁਣਨੀ ਹੈ ਸੰਤ ਨੇ, ਸਾਧੂ ਨੇ। ਗੁਰੂ ਕੋਲੇ, ਸੰਤ ਕੋਲੇ ਇਹ ਜਾਂਦਾ ਨਹੀਂ। ਜੇ ਜਾਂਦਾ ਹੈ ਤਾਂ ਕੁਛ ਮੰਗਦਾ ਹੈ, ਪਦਾਰਥ ਮੰਗਦਾ, ਫਿਰ ਉਹੀ ਚੀਜ਼ਾਂ ਮੰਗੀ ਜਾਂਦਾ ਜਿਹੜੀਆਂ ਨੇ ਇਹਨੂੰ ਅੱਗ ਲਾਈ ਹੈ, ਜਿਹੜੀਆਂ ਜਿਹੜੇ ਪਦਾਰਥ ਨੇ ਇਹਨੂੰ ਦੁਖੀ ਕੀਤਾ ਹੈ, ਮੁੜ ਮੁੜ ਕੇ ਫੇਰ ਉਹੀ ਮੰਗਦਾ। ਜੋ ਮੰਗੇ ਤੋ ਮੰਗੇ ਵੀ ਆ, ਜਾਤੇ ਕੁਸਲਾਂ ਕਾਹੂ ਥੀ ਆ। ਜਦੋਂ ਮੰਗਦਾ ਹੋਰ ਕੁਛ ਮੰਗਦਾ, ਉਹਦੇ ਨਾਲ ਇਹਦਾ ਕੁਛ ਨਹੀਂ ਹੋਣ ਲੱਗਾ। ਮੰਗਨ ਮੰਗ ਤਾਂ ਇੱਕ ਹੈ ਮੰਗ, ਇੱਕ ਨੂੰ ਮੰਗਦਾ ਨਹੀਂ ਹੈ, ਇੱਕ ਨੂੰ ਮੰਗਦਾ ਤੇ ਇਹਦੀ ਹਉਮੈ ਜਾਂਦੀ ਹੈ। ਹਉਮੈ ਨੂੰ ਜਾਣ ਦੇਣੀ ਚਾਹੁੰਦਾ ਹੈ ਵੀ ਮੇਰੀ ਹਉਮੈ ਨਾ ਚਲੀ ਜਾਵੇ, ਮੇਰਾ ਹੰਕਾਰ ਨਾ ਚਲੇ, ਮੇਰੀ ਹੋਂਦ ਨਾ ਕਦੇ ਖਤਮ ਹੋ ਜਾਵੇ। ਗੁਰੂ ਨਾਲ ਇਹਦੀ ਬਣਦੀ ਨਹੀਂ, ਸੰਤ ਨਾਲ ਇਹਦੀ ਬਣਦੀ ਨਹੀਂ। ਸੰਤ ਨੇ ਕਹਿਣਾ ਪਿੱਛਾ ਕਰ ਲੈ, ਤਿਆਗ ਕਰ ਦੇ, ਪਿੱਠ ਕਰ ਦੇ ਪਦਾਰਥਾਂ ਵੱਲ। ਗੁਰੂ ਕਹਿੰਦਾ ਤੂੰ ਮੈਂ ਭਾਵ ਖਤਮ ਕਰ ਦੇ, ਹਉਮੈ ਖਤਮ ਕਰ ਦੇ, ਭਾਣੇ ਚ ਆ ਜਾ। ਇਹ ਗੱਲਾਂ ਨੂੰ ਚੰਗੀਆਂ ਨਹੀਂ ਲੱਗਦੀਆਂ। ਕਹਿੰਦਾ ਮੈਂ ਉਵੇਂ ਬਣਿਆ ਵੀ ਰਹਾਂ ਤੇ ਮੈਨੂੰ ਸਾਰੇ ਸੁੱਖ ਮਿਲ ਜਾਣ। ਪਿਆਰਿਆ ਬਣਿਆ ਰਹੇਗਾ ਤੂੰ, ਤੂੰ ਬਣਿਆ ਰਹੇਗਾ, ਬਹੁਤ ਆਨੰਦਮਈ ਬਣ ਜਾਏਗਾ, ਬਹੁਤ ਵਿਸਥਾਰ ਹੋ ਜਾਏਗਾ ਤੇਰਾ। ਤੂੰ ਕਿਤੇ ਨਹੀਂ ਜਾਣ ਲੱਗਾ, ਤੈਨੂੰ ਕੋਈ ਖਤਮ ਨਹੀਂ ਕਰ ਸਕਦਾ, ਤੇਰੀ ਹੋਂਦ ਨੂੰ ਕੋਈ ਖਤਮ ਨਹੀਂ ਕਰ ਸਕਦਾ।
ਪਰ ਜਿਹੜੀ ਤੇਰੀ ਆਹ ਝੂਠੀ ਹੋਂਦ ਬਣਾਈ ਬੈਠਾ ਨਾ ਤੂੰ, ਇਹਨੂੰ ਹਮੇਸ਼ਾ ਹੀ ਖਤਰਾ ਰਹਿੰਦਾ ਖਤਮ ਹੋਣ ਦਾ, ਗਵਾਚਣ ਦਾ ਖਤਰਾ ਰਹਿੰਦਾ। ਇਹ ਝੂਠੀ ਹੋਂਦ ਨਾਲ ਜਿਹੜੀਆਂ ਤੂੰ ਪਕੜਾਂ ਬੰਨ੍ਹ ਲਈਆਂ ਨਾ, ਇਹ ਹਮੇਸ਼ਾ ਇਹਨਾਂ ਪਕੜਾਂ ਦੇ ਖੁੱਸ ਜਾਣ ਦਾ ਖਤਰਾ ਰਹਿੰਦਾ ਤੈਨੂੰ। ਇਲਾਜ ਤਾਂ ਕਹਿੰਦੇ ਮਹਾਰਾਜ ਕਹਿੰਦੇ ਹੈ, ਮਿਲ ਸਾਧੂ ਖੰਡਲ ਖੰਡਾ, ਇਹ ਹੈਗਾ ਇਲਾਜ ਤਾਂ। ਸਾਧੂ ਨੂੰ ਮਿਲ ਕੇ ਤੂੰ ਇਹਨਾਂ ਦੋਨਾਂ ਨੂੰ, ਕਾਮ ਕ੍ਰੋਧ ਨੂੰ ਖੰਡ ਖੰਡ ਕਰ ਸਕਦਾ ਹੈ, ਖਤਮ ਕਰ ਸਕਦਾ ਹੈ, ਦੂਰ ਕਰ ਸਕਦਾ ਹੈ। ਪਰ ਸਾਧੂ ਮਿਲਦਾ ਕਿੱਥੇ ਹੈ ਪਿਆਰਿਓ? ਸਾਧੂ ਭਾਗਾਂ ਬਿਨ ਮਿਲਦਾ ਨਹੀਂ। ਹੈਗੇ ਨੇ ਸਾਧੂ, ਹੁਣ ਵੀ ਹੈਗੇ ਨੇ, ਸਦਾ ਰਹਿੰਦੇ ਨੇ ਸੰਸਾਰ ਤੇ, ਪਰ ਭਾਗ ਹੋਣ ਤਾਂ ਮਿਲ ਜਾਂਦੇ ਨੇ, ਜੇ ਭਾਗ ਨਾ ਹੋਣ ਤਾਂ ਕੋਲ ਬੈਠੇ ਨਹੀਂ ਮਿਲਦਾ। ਉਹ ਭਾਗ ਇਹ ਬਣਾਉਂਦਾ ਨਹੀਂ ਹੈ, ਸ਼ੁਭ ਕਰਮ ਕਰਦਾ ਨਹੀਂ ਹੈ, ਸੋਚਦਾ ਵੀ ਨਹੀਂ ਹੈ ਸ਼ੁਭ ਤਾਂ ਇਹ। ਸੋਚ ਹੀ ਲਵੇ ਸ਼ੁਭ ਵੀ ਮੈਂ ਅੱਛੇ ਕੰਮ ਕਰਨਾ ਚਾਹੁੰਦਾ, ਮੈਂ ਪੁੰਨ ਕਰਨਾ ਚਾਹੁੰਦਾ, ਮੈਂ ਦਾਨ ਕਰਨਾ ਚਾਹੁੰਦਾ, ਮੈਂ ਸਤਸੰਗ ਕਰਨਾ ਚਾਹੁੰਦਾ। ਬਹੁਤ ਔਖਾ ਹੈ ਇਸ ਮਨੁੱਖ ਦਾ ਠੀਕ ਹੋਣਾ, ਬੜਾ ਔਖਾ ਹੈ। ਧਰਮ ਸਹਾਈ ਸੀ, ਪਰ ਧਰਮ ਦੇ ਨਾਂ ਤੇ ਜਿਹੜੇ ਅਖੌਤੀ ਧਰਮੀ ਬਣ ਗਏ, ਉਹ ਤਾਂ ਖੁਦ ਕਾਮ ਦੇ ਵਿੱਚ ਗੋਤੇ ਖਾ ਰਹੇ ਨੇ। ਜੇਲ੍ਹਾਂ 'ਚ ਬੈਠੇ ਨੇ, ਦੁਕਾਨਾਂ ਸਜਾ ਕੇ ਬੈਠੇ ਨੇ, ਬਾਹਰ ਕੁਝ ਹੋਰ ਹੋ ਰਿਹਾ ਹੈ, ਅੰਦਰ ਕੁਝ ਹੋਰ ਹੋ ਰਿਹਾ ਹੈ। ਉੱਥੇ ਇਹਦਾ ਇਲਾਜ ਕਿਵੇਂ ਹੋਏਗਾ? ਉੱਥੇ ਇਲਾਜ ਨਹੀਂ ਹੋਏਗਾ ਇਹਦਾ। ਉਹ ਤਾਂ ਆਪ ਰੋਗੀ ਨੇ, ਉਹ ਤਾਂ ਆਪ ਬਿਲਕ ਰਹੇ ਨੇ। ਇਹ ਤਾਂ ਗੁਰੂ ਦੀ ਬਾਣੀ ਸ਼ੀਤਲ, ਸੰਤ ਸੰਗ ਜਾ ਕਾ ਮਨ ਸੀਤਲ, ਠੰਡਾ। ਸੰਤ ਸੰਗ ਜਾ ਕਾ ਮਨ ਸੀਤਲ ਸੋ ਜਾਣੈ ਸਗਲੀ ਠਾਂਡੀ। ਉਹਦੇ ਵਾਸਤੇ ਠੰਡ ਹੀ ਠੰਡ ਹੈ, ਆਨੰਦ ਹੀ ਆਨੰਦ ਹੈ, ਸ਼ਾਂਤ ਹੀ ਸ਼ਾਂਤ ਹੈ। ਕੋਈ ਫੁਰਨਾ ਹੀ ਨਹੀਂ, ਕੋਈ ਇੱਛਾ ਹੀ ਨਹੀਂ, ਉਹਦੀ ਕੋਈ ਮਾਨਤਾ ਵਿਗੜਦੀ ਨਹੀਂ, ਉਹਦਾ ਕੋਈ ਅਪਮਾਨ ਹੁੰਦਾ ਹੀ ਨਹੀਂ। ਉਹਨੇ ਆਪਣੇ ਮਨ ਵਿੱਚ ਕੋਈ ਐਸੀਆਂ ਮਾਨਤਾਵਾਂ ਬਣਾਈਆਂ ਹੀ ਨਹੀਂ ਹੈ ਵੀ ਜੇ ਫੋਟੋ ਨੂੰ ਪੈਰਾਂ ਥੱਲੇ ਦੜਤਾ ਤੇ ਮੇਰੇ ਠੇਸ ਪਹੁੰਚ ਗਈ, ਅੱਗ ਲੱਗ ਗਈ ਅੰਦਰ, ਜੇ ਝੰਡੇ ਨੂੰ ਲਾਹਤਾ ਤਾਂ ਮੇਰੀ ਅੱਗ ਲੱਗ ਗਈ ਅੰਦਰ। ਇਹ ਪਹਿਲੀਆਂ ਕਲਾਸਾਂ ਹੁੰਦੀਆਂ ਪਿਆਰਿਓ।
ਜਿੱਥੇ ਜਾ ਕੇ ਸ਼ਬਦ ਦੀ ਗੱਲ ਕੀਤੀ ਮਹਾਰਾਜ ਨੇ, ਜਿੱਥੇ ਜਾ ਕੇ ਉੱਚੀ ਉਡਾਰੀ ਦੀ ਗੱਲ ਕੀਤੀ ਹੈ, ਉੱਥੇ ਇਹ ਚੀਜ਼ਾਂ ਨਹੀਂ ਰਹਿ ਜਾਂਦੀਆਂ। ਉੱਥੇ ਸਾਰਾ ਕੂੜ ਕਬਾੜ ਸੁੱਟਣਾ ਪੈਂਦਾ ਥੱਲੇ। ਦਾਸ ਨੂੰ ਕਈ ਵਾਰੀ ਪੁੱਛ ਲੈਂਦੇ ਨੇ, ਮੈਨੂੰ ਕਹਿੰਦੇ ਕਿਸਾਨਾਂ ਦਾ ਕੀ ਬਣੇਗਾ? ਉਹ ਮੈਂ ਕਿਹਾ ਭਾਈ ਅਸੀਂ ਵੀ ਖੇਤੀ ਕੀਤੀ ਹੈ, ਅਸੀਂ ਵੀ ਖੇਤੀ ਕੀਤੀ ਹੈ, ਸਾਡੀਆਂ ਕਣਕਾਂ ਤੇ ਵੀ ਮੀਂਹ ਪੈ ਜਾਂਦੇ ਸੀ। ਸਾਡੇ ਪਿਤਾ ਜੀ ਕਿਹਾ ਕਰਦੇ ਸੀ, ਕੋਈ ਨਹੀਂ ਪਿਆਰਿਓ, ਭਾਣਾ ਹੈ ਮਾਲਕ ਦਾ, ਆਪਾਂ ਐਤਕੀ ਘੱਟ ਖਰਚਾ ਕਰ ਲਾਂਗੇ। ਕਦੇ ਕੋਈ ਮੁਆਵਜ਼ਾ ਜਾਂ ਕੋਈ ਧਰਨਾ ਜਾਂ ਕੋਈ ਐਸਾ ਕੁਛ ਨਹੀਂ ਸੀ ਹੈ ਉਸ ਵੇਲੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਨਾ ਬਹੁਤ ਸੌਖਾ ਹੈ ਜਗ੍ਹਾ ਜਗ੍ਹਾ ਤੇ। ਮੈਂ ਮਾਫੀ ਮੰਗ ਲਵਾਂ, ਬਹੁਤ ਕੁਛ ਹੈ ਪਿਆਰਿਓ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ ਹੈ ਤਾਂ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਗੁਰਮੁਖ ਹੋਏ ਸੋ ਭਾਣਾ ਮੰਨੇ। ਅੱਗਾਂ ਲਾਉਣ ਵਾਲੇ ਬਹੁਤ ਨੇ, ਪਾਣੀ ਛਿੜਕਣ ਵਾਲਾ ਗੁਰੂ ਉਹਦੇ ਕੋਲ ਕੋਈ ਜਾਂਦਾ ਨਹੀਂ ਹੈ। ਕਿਸਾਨ ਕੁਦਰਤ ਦੇ ਸਭ ਤੋਂ ਨੇੜੇ ਹੁੰਦਾ, ਕਿਸਾਨ ਰੱਬ ਦੇ ਸਭ ਤੋਂ ਨੇੜੇ ਹੈ, ਪਰ ਇਸ ਵੇਲੇ ਸਭ ਤੋਂ ਦੂਰ ਗਿਆ ਹੋਇਆ ਹੈ। ਉਹਦੀ ਕੀਤੀ ਨੂੰ ਉਲਟਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਿਆਰਿਓ, ਇਹ ਕਾਨੂੰਨ ਨਹੀਂ ਹੈ ਕੁਦਰਤ ਦਾ, ਉਹ ਤਾਂ ਉਹਦੇ ਭਾਣੇ 'ਚ ਰਹਿਣਾ ਪੈਂਦਾ ਹੈ। ਰਾਜਨੀਤੀਆਂ ਹੋਰ ਗੱਲਾਂ ਨੇ, ਉਹ 'ਚ ਬੜਾ ਕੁਛ ਹੈ, ਦਿਖਾਵਾ ਬੜਾ ਕੁਛ ਹੈ। ਸੋ ਹਰ ਇੱਕ ਦੁਖੀ ਹੈ, ਕਹਿਣ ਤੋਂ ਭਾਵ ਕੋਈ ਸੁਖੀ ਨਹੀਂ ਹੈ। ਅੱਗਾਂ ਬਲ ਰਹੀਆਂ ਨੇ ਮਨਾਂ ਅੰਦਰ। ਹਸਪਤਾਲਾਂ ਦੇ ਵਿੱਚ ਦੇਖ ਲਓ, ਕਰਮ ਭੋਗ ਰਹੇ ਨੇ, ਦੁਖੀ ਹੋ ਰਹੇ ਨੇ। ਇਹ ਨਹੀਂ ਹੈ ਕਿ ਗੁਰਸਿੱਖ ਨੂੰ ਦੁੱਖ ਨਹੀਂ ਆਉਂਦਾ, ਸੰਤ ਨੂੰ ਦੁੱਖ ਨਹੀਂ ਆਉਂਦਾ। ਸੰਤ ਵਾਸਤੇ ਉਹ ਦੁੱਖ ਹੈ ਹੀ ਨਹੀਂ। ਗਿਆਨ ਅੰਜਨ ਜਾ ਕੀ ਨੇਤਰੀ ਪਰਿਆ ਤਾਂ ਕੋ ਸਰਬ ਪ੍ਰਗਾਸਾ। ਗੁਰੂ ਨੇ ਜਿਹਤੇ ਕਿਰਪਾ ਕਰ ਦਿੱਤੀ, ਜਿਸ ਜਨ ਉੱਪਰ ਤੇਰੀ ਕਿਰਪਾ ਤਿਸ ਕੋ ਬਿਪਿ ਨ ਕੋਊ ਭਾਖੈ। ਉਹਦੇ ਵਾਸਤੇ ਕੋਈ ਬਿਪਤਾ ਰਹਿ ਨਹੀਂ ਜਾਂਦੀ ਸੰਸਾਰ ਤੇ। ਜਿਹਦੇ ਉੱਤੇ ਗੁਰੂ ਕਿਰਪਾ ਕਰ ਦਿੰਦਾ, ਉਹਦੇ ਵਾਸਤੇ ਬਿਪਤਾ ਨਾਂ ਦੀ ਕੋਈ ਚੀਜ਼ ਰਹਿ ਨਹੀਂ ਜਾਂਦੀ ਸੰਸਾਰ ਦੇ ਉੱਤੇ। ਉਹਦੇ ਵਾਸਤੇ ਸੰਸਾਰ ਹੀ ਰਹਿ ਨਹੀਂ ਜਾਂਦਾ।
ਉਹ ਜਾਣ ਜਾਂਦਾ ਕਿ ਇਹ ਸੰਸਾਰ ਨਹੀਂ ਹੈ। ਉਹਨੂੰ ਗੁਰੂ ਅਮਰਦਾਸ ਮਹਾਰਾਜ ਦਾ ਵਚਨ ਹਮੇਸ਼ਾ ਯਾਦ ਰਹਿੰਦਾ ਹੈ, ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਪਰ ਇੱਕ ਜੁਗਤੀ ਹੈ, ਇੱਕ ਸਾਧਨ ਹੈ, ਇੱਕ ਤਿਆਗ ਹੈ, ਜਿਹਦੇ ਨਾਲ ਉਹ ਨਦਰੀ ਆ ਜਾਂਦਾ, ਦਰਸ਼ਨ ਹੋ ਜਾਂਦੇ ਨੇ। ਸੋ ਇਸ ਕਰਕੇ ਧਰਮ ਦਾ ਰੌਲਾ ਪਾਉਣ ਵਾਲੇ ਜੇ ਧਰਮ ਦਾ ਇੱਕ ਵੀ ਅੰਗ ਮੰਨ ਲੈਣ, ਧਰਮ ਦੇ ਇੱਕ ਗੁਣ ਨੂੰ ਹੀ ਧਾਰਨ ਕਰ ਲੈਣ, ਤਾਂ ਸ਼ਾਂਤੀ ਹੋ ਸਕਦੀ ਹੈ। ਸੰਤੋਖ ਨੂੰ ਮੰਨ ਲਵੇ, ਦਇਆ ਨੂੰ ਮੰਨ ਲਵੇ, ਧੀਰਜ ਨੂੰ ਧਾਰਨ ਕਰ ਲਵੇ। ਧੀਰਜ ਧਾਮ ਬਨਾਏ ਇਹ ਹੈ ਤਨ, ਬੁੱਧ ਸੋ ਦੀਪਕ ਜਿਉ ਉਜਿਆਰੈ। ਕਿਸੇ ਇੱਕ ਗੁਣ ਨੂੰ ਤਾਂ ਮੰਨ ਲਵੇ, ਇਹ ਮੰਨਦਾ ਹੀ ਨਹੀਂ ਹੈ। ਫਿਰ ਪਿਆਰਿਓ ਇਹਦੇ ਦੁੱਖ ਕਦੇ ਖਤਮ ਨਹੀਂ ਹੋਣਗੇ, ਕਦੇ ਦੁੱਖ ਇਹਦੇ ਖਤਮ ਨਹੀਂ ਹੋਣਗੇ। ਇਹ ਦੁਖੀ ਰਹੇਗਾ, ਜਲਦਾ ਬਲਦਾ ਰਹੇਗਾ, ਆਪ ਦੁਖੀ ਰਹੇਗਾ, ਆਸੇ ਪਾਸੇ ਵਾਲਿਆਂ ਨੂੰ ਦੁਖੀ ਕਰੇਗਾ ਬਿਨਾਂ ਵਜ੍ਹਾ ਤੋਂ। ਇਸੇ ਕਰਕੇ ਸੰਤਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇਹ ਠੰਡਾ ਜਲ ਦਾ ਛਿੱਟਾ ਮਾਰਦੇ ਰਹੀਏ, ਮਾਰਦੇ ਰਹੀਏ, ਗੁਰਬਾਣੀ ਦਾ ਛਿੱਟਾ, ਗੁਰੂ ਦੇ ਗਿਆਨ ਦਾ ਛਿੱਟਾ ਜਿੰਨਾ ਕੁ ਵੱਜਦਾ ਵੱਜਦਾ ਰਹੇ। ਕਿਸੇ ਭਾਗਾਂ ਵਾਲੇ ਦੇ ਹਿਰਦੇ ਤੇ ਵੱਜ ਗਿਆ, ਸ਼ਾਂਤ ਹੋ ਜਾਏਗਾ। ਇਹ ਗੁਰਬਾਣੀ ਦਾ ਅੰਮ੍ਰਿਤ ਜਲ ਹੈ। ਸੰਤ ਸੰਗ ਜਾ ਕਾ ਮਨ ਸੀਤਲ, ਸੋ ਜਾਣੈ ਸਗਲੀ ਠਾਂਡੀ। ਹਉ ਮੈਂ ਰੋਗ ਜਾ ਕਾ ਮਨ ਵਿਆਪਤ, ਸੋ ਜਨਮ ਮਰੈ ਬਿਲਲਾਤੀ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾਂ ਕੋ ਸਰਬ ਪ੍ਰਗਾਸਾ। ਉਹਨੂੰ ਚਾਨਣ ਹੋ ਗਿਆ ਸਾਰੇ ਪਾਸੇ। ਚਾਨਣ 'ਚ ਕੀ ਦੇਖਦਾ ਉਹ? ਉਹ ਚਾਨਣ 'ਚ ਇਹ ਵੇਖਦਾ ਕਿ ਮੈਂ ਕਿਹਨੂੰ ਧੱਕਾ ਕਰਾਂ, ਕਿਹਦੇ ਲੱਤਾਂ ਬਾਹਾਂ ਤੋੜਾਂ, ਮੈਂ ਮੈਂ ਕਿਹਨੂੰ ਬੁਰਾ ਭਲਾ ਕਹਾਂ। ਬੁਰਾ ਭਲਾ ਕਹੋ ਕਿਸਨੂੰ ਕਹੀਐ ਸਗਲੇ ਜੀ ਤੁਮਾਰੇ। ਤੂੰ ਹੀ ਆ ਸਾਰਿਆਂ ਵਿੱਚ, ਮੈਂ ਠੱਗੀ ਧੋਖਾ ਕਿਹਦੇ ਨਾਲ ਕਰਾਂ, ਮੈਂ ਕਿਹਦੇ ਉੱਤੇ ਕੇਸ ਕਰਾਂ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੈਂ ਕਿਹਨੂੰ ਬਦ ਅਸੀਸ ਦੇਵਾਂ, ਮੈਂ ਕਿਹਦਾ ਬੁਰਾ ਮੰਗਾਂ, ਚਾਹੇ ਉਹ ਤੱਤੀਆਂ ਤਵੀਆਂ ਤੇ ਬਿਠਾ ਕੇ ਜ਼ੁਲਮ ਕਰ ਰਹੇ ਸੀ। ਮੀਆਂ ਮੀਰ ਨੂੰ ਕਹਿੰਦੇ ਦੱਸ ਮੈਂ ਕਿਹਨੂੰ ਬੁਰਾ ਕਹਾਂ।
ਦੂਜਾ ਕੋਈ ਹੈ ਹੀ ਨਹੀਂ ਮਾਲਕ ਤੋਂ ਬਿਨਾਂ। ਇਹ ਜਿਹੜਾ ਗਿਆਨ ਹੈ ਪਿਆਰਿਓ, ਇਹ ਗੱਲਾਂ ਨਾਲ ਨਹੀਂ ਆਉਂਦਾ। ਜਿਹੜੇ ਸੰਤ ਲਿਖਾ ਲਿਖਾ ਕੇ ਵੱਡੇ ਵੱਡੇ ਅਡੰਬਰ ਰਚੀ ਬੈਠੇ ਨੇ, ਪਖੰਡ ਰਚੀ ਬੈਠੇ ਨੇ, ਦੁਕਾਨਾਂ ਖੋਲੀ ਬੈਠੇ ਨੇ, ਉੱਥੇ ਨਹੀਂ ਹੈ। ਉੱਥੇ ਦਾ ਸਮਾਂ ਖਰਾਬ ਹੈ, ਪੈਸਾ ਬਰਬਾਦ ਹੈ, ਇੱਜ਼ਤਾਂ ਬਰਬਾਦ ਨੇ। ਇਹ ਤਾਂ ਪਿਆਰਿਓ ਵੱਡੇ ਭਾਗ, ਸ਼ੁਭ ਕਰਮ ਹੋਣ, ਅਰਦਾਸਾਂ ਹੋਣ ਇਹਦੀਆਂ ਅੰਦਰੋਂ, ਕੋਈ ਇਹਦਾ ਪੁਰਾਣਾ ਲੈਟਰੀ ਨਿਕਲ ਆਵੇ, ਇਹਨੂੰ ਪੂਰਨ ਮਹਾਂਪੁਰਸ਼ ਮਿਲ ਜਾਵੇ, ਫਿਰ ਉਹ ਕਿਰਪਾ ਕਰ ਦੇਵੇ। ਗੁਰੂ ਦੇ ਹੁਕਮ 'ਚ ਕਿਰਪਾ ਕਰਦਾ ਸੰਤ। ਸੰਤ ਕੋਲੇ ਕਿਰਪਾ ਹੁੰਦੀ ਆ, ਸੰਤ ਕਿਰਪਾ ਲੈ ਕੇ ਆਉਂਦਾ। ਸੰਤ ਕਿਰਪਾ ਕਰਨ ਵਾਸਤੇ ਹੀ ਬਣਿਆ ਹੁੰਦਾ। ਉਹ ਗੁਰੂ ਦੇ ਭਾਣੇ 'ਚ, ਗੁਰੂ ਦੇ ਹੁਕਮ 'ਚ, ਗੁਰੂ ਐ ਕਹ ਲਓ ਗੁਰੂ ਉਹ ਤੋਂ ਕਿਰਪਾ ਕਰਾਉਂਦਾ ਭਾਗਾਂ ਵਾਲਿਆਂ ਉੱਤੇ। ਉਹਦਾ ਮਨ ਤਾਂ ਸ਼ਾਂਤ ਹੋ ਜਾਏਗਾ, ਉਹ ਤਾਂ ਰੈਸਟ ਇਨ ਪੀਸ। ਇਹ ਸਰੀਰ ਦੇ ਰਹਿੰਦੇ ਵੀ ਰੈਸਟ ਇਨ ਪੀਸ ਤੇ ਸਰੀਰ ਤੋਂ ਬਾਅਦ ਵੀ ਰੈਸਟ ਇਨ ਪੀਸ। ਉਹ ਤਾਂ ਸ਼ਾਂਤ ਚਿੱਤ ਜੋ ਪਰਮੇਸ਼ਰ ਹੈ, ਸਦਾ ਸ਼ਾਂਤ ਹੈ, ਸਦਾ ਆਨੰਦ ਤੈ ਨਾਹੀ ਵਿਯੋਗ। ਉੱਥੇ ਵਿਛੋੜਾ ਹੈ ਹੀ ਨਹੀਂ, ਉੱਥੇ ਆਨੰਦ ਹੈ ਪਿਆਰਿਓ। ਇਸ ਕਰਕੇ ਗੁਰਬਾਣੀ ਦਾ ਸੀਤਲ ਜਲ ਪੀਂਦੇ ਰਹੋ, ਇਹਦੇ ਨਾਲ ਇਸ਼ਨਾਨ ਕਰਦੇ ਰਹੋ, ਇਹਦੀ ਵਿਚਾਰ ਕਰਦੇ ਰਹੋ, ਬਚੇ ਰਹੋਗੇ। ਨਹੀਂ ਤਾਂ ਜਿਨ੍ਹਾਂ ਨੇ ਮਨ ਚ ਕੂੜ ਕਬਾੜ ਭਰ ਲਿਆ, ਆਪਣੇ ਮਾਪਦੰਡ ਬਣਾ ਲਏ ਜੀ, ਸਾਡਾ ਆਹ ਕਰਤਾ ਉਹਨੇ, ਸਾਡਾ ਆਹ ਕਰਤਾ, ਸਾਡੀ ਬੇਇੱਜ਼ਤੀ ਕਰਤੀ, ਧਰਮ ਦੀ ਬੇਅਦਬੀ ਕਰਤੀ ਉਹਨਾਂ ਨੇ, ਸਾਡਾ ਉਹ ਕਰਤਾ। ਇਹ ਤਾਂ ਹੁੰਦਾ ਰਹੇਗਾ, ਇਹ ਤਾਂ ਹੁੰਦਾ ਰਹੇਗਾ। ਇਹ ਸਤਯੁਗ ਨਹੀਂ ਹੈ, ਇਹ ਕਲਯੁਗ ਹੈ। ਪਰ ਕਲਯੁਗ ਵਿੱਚ ਵੀ ਉਹ ਦਵਾਈ ਹੈਗੀ ਹੈ ਜਿਹਦੇ ਨਾਲ ਰੈਸਟ ਇਨ ਪੀਸ, ਜਿੱਦਾਂ ਇਹ ਸ਼ਾਂਤ ਹੋ ਕੇ ਬਹਿ ਜਾਂਦਾ ਹੈ, ਪਤਾ ਨਹੀਂ ਕਦੋਂ ਦੋ ਘੰਟੇ ਲੰਘ ਗਏ, ਕਦੋਂ ਚਾਰ ਘੰਟੇ ਲੰਘ ਗਏ। ਕੰਮ ਵੀ ਕਰੀ ਜਾਂਦਾ, ਰੋਟੀ ਪਾਣੀ ਵੀ ਛਕੀ ਜਾਂਦਾ, ਡਿਊਟੀਆਂ ਵੀ ਕਰੀ ਜਾਂਦਾ। ਭਾਗਾਂ ਵਾਲੇ ਨੇ ਉਹ ਜਿਨ੍ਹਾਂ ਤੇ ਗੁਰੂ ਨੇ ਕਿਰਪਾ ਕਰ ਦਿੱਤੀ। ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।